ਲਵਲੀ ਸਵੀਟ ਸ਼ਾਪ ਦੇ ਸਾਹਮਣੇ ਸੈਂਟਰਲ ਬੈਂਕ ਦੀ ਬਿਲਡਿੰਗ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸੇਤੀਆ ਕੰਪਲੈਕਸ ਵਿੱਚ ਅੱਗ ਲੱਗਣ ਦੀ ਸੂਚਨਾ ਸਥਾਨਕ ਲੋਕਾਂ ਨੇ ਫਾਇਰ ਬ੍ਰਿਗੇਡ ਵਿਭਾਗ ਤੇ ਪੁਲਿਸ ਨੂੰ ਦਿੱਤੀ ਗਈ। ਉੱਥੇ ਮੌਕੇ ਤੇ ਫਾਇਰ ਬ੍ਰਿਗੇਡ ਅਤੇ ਪੁਲਿਸ ਦੀ ਟੀਮ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਲਈ ਰਾਹਤ ਕਾਰਜ ਸ਼ੁਰੂ ਕਰ ਦਿੱਤਾ, ਜਦਕਿ ਪੁਲਿਸ ਦੀ ਟੀਮ ਨਾਲ ਵਾਲੀ ਬਿਲਡਿੰਗ ਦੀ ਛੱਤ ਤੇ ਜਾ ਕੇ ਮਾਮਲੇ ਦੀ ਜਾਂਚ ਕਰ ਰਹੀ ਹੈ। ਦਰਅਸਲ ਬਿਲਡਿੰਗ ਦੀ ਛੱਤ ਵਿੱਚੋਂ ਅੱਗ ਲੱਗਣ ਨਾਲ ਧੂੰਆਂ ਨਿਕਲ ਰਿਹਾ ਸੀ। ਉੱਥੇ ਹੀ ਥੱਲੇ ਸੈਂਟਰਲ ਬੈਂਕ ਦੇ ਲੱਗੇ ਬੋਰਡ ਦੇ ਵਿੱਚੋਂ ਵੀ ਧੂੰਆਂ ਨਿਕਲ ਰਿਹਾ ਸੀ। ਇਸ ਦੌਰਾਨ ਫਾਇਰ ਬ੍ਰਿਗੇਡ ਟੀਮ ਨੂੰ ਸਾਹ ਲੈਣ ਵਿੱਚ ਵੀ ਪਰੇਸ਼ਾਨ ਨਹੀਂ ਹੋ ਰਹੀ ਸੀ। ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ ਹੈ, ਪਰ ਖਬਰ ਲਿਖੇ ਜਾਣ ਤੱਕ ਫਾਇਰ ਬ੍ਰਿਗੇਡ ਦੀ ਟੀਮ ਅੱਗ ਤੇ ਕਾਬੂ ਪਾਉਣ ਲਈ ਕੰਮ ਕਰ ਰਹੀ ਸੀ।
ਕਿੱਥੇ?
ਮੇਰਾ ਨਾਮ ਸਰ ਸੋਨੂ ਚੱਡਾ ਜੀ, ਇੱਧਰੋਂ ਵਾਰਡ ਇੰਚਾਰਜ ਹਾਂ। ਤਕਰੀਬਨ ਨੌ ਸਵਾ ਕੁ ਨੌ ਵਜੇ ਮੈਨੂੰ ਲੜਕੇ ਦਾ ਫੋਨ ਆਇਆ, ਕਹਿੰਦਾ ਭਾਜੀ ਲਵਲੀ ਦੇ ਨਾਲ ਸੇਠੀ ਕੰਪਲੈਕਸ ਤੇ ਨਾ ਕਾਫੀ ਧੂੰਆਂ ਨਿਕਲ ਰਿਹਾ। ਬਾਅਦ ਜਦੋਂ ਆਏ ਆ ਮੌਕੇ ਤੇ ਦੇਖਿਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਪਈਆਂ ਸੀ। ਬਿਲਡਿੰਗ ਦੇ ਪਿਛਲੇ ਪਾਸੋਂ ਵੀ ਗਲੀ ਚੋਂ ਤੇ ਫਰੰਟ ਵਾਲੇ ਪਾਸੋਂ ਕੈਮੀਕਲ ਦਾ ਇੰਨਾ ਕੁ ਧੂੰਆਂ ਸੀ, ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਅੱਠ ਤੋਂ ਦਸ ਗੱਡੀਆਂ ਆ ਚੁੱਕੀਆਂ। ਬਾਕੀ ਗੱਡੀਆਂ ਹੋਰ ਮੰਗਾ ਰਹੇ ਤੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਪਤਾ ਲੱਗਾ ਅੱਗ ਲੱਗੀ ਕਿੱਦਾਂ ਸਰ?
ਇਹ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗਾ, ਉਹਦੀ ਬਾਅਦ ਚ ਜਾਂਚ ਚੱਲੇਗੀ ਅੱਗ ਲੱਗੀ ਕਿਵੇਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਬਚ ਗਿਆ ਜੀ। ਸਵੇਰੇ ਬੈਂਕ ਦਾ ਟਾਈਮ ਸੀ, ਮੁਲਾਜ਼ਮ ਫਟਾਫਟ ਬਾਹਰ ਆ ਗਏ। ਬਾਕੀ ਲੱਗੇ ਪਏ ਤੁਹਾਡੇ ਸਾਹਮਣੇ, ਤਕਰੀਬਨ ਤਿੰਨ ਘੰਟੇ ਹੋ ਗਏ ਆ ਤੇ ਪੂਰੀ ਕੋਸ਼ਿਸ਼ ਆ ਵੀ ਅੱਗ ਤੇ ਕਾਬੂ ਪਾਉਂਦੇ ਪਏ ਆ।
ਇਹ ਨੌ ਵੱਜ ਕੇ ਦਸ ਮਿੰਟ ਤੇ ਫਾਇਰ ਕਾਲ ਆਈ ਸੀ ਸਾਨੂੰ ਸੇਠੀ ਕੰਪਲੈਕਸ ਦੇ ਵਿੱਚ, ਇੱਥੇ ਜੋਤੀ ਚੌਂਕ ਦੇ ਕੋਲ, ਲਵਲੀ ਸਵੀਟ ਸ਼ਾਪ ਦੇ ਕੋਲ, ਲਵਲੀ ਸਵੀਟ ਸ਼ਾਪ ਦੇ ਬਿਲਕੁਲ ਆਪੋਜ਼ਿਟ, ਤੇ ਉੱਥੇ ਅਸੀਂ ਗੱਡੀਆਂ ਆਪਣੀਆਂ ਭੇਜ ਦਿੱਤੀਆਂ। ਲੇਕਿਨ ਨੌ ਵੱਜ ਕੇ ਦਸ ਮਿੰਟ ਤੋਂ ਟਾਈਮ ਟੂ ਟਾਈਮ ਜਿਹੜੇ ਵਰਕਿੰਗ ਕਰ ਰਹੀਆਂ ਸਾਡੀਆਂ ਟੀਮਾਂ, ਦੋ ਪਾਸੇ ਪਿੱਛੋਂ ਐਂਟਰੀ ਕਰ ਲਈ ਹੈ ਤੇ ਦੋ ਪਾਸੇ ਅਗਲੇ ਪਾਸੇ, ਤੀਜੇ ਪਾਸੇ ਇਹ ਪੌੜੀਆਂ ਥਾਣੀ ਕੀਤੀ ਸੀ, ਪਰ ਉੱਪਰ ਜਿਹੜੀ ਚੌਥੀ ਥਾਂ 'ਤੇ ਐਂਟਰੀ ਕੀਤੀ ਉਹ ਅਸੀਂ ਸਕਸੈਸਫੁਲ ਨਹੀਂ ਹੋਏ। ਉਹਦੇ ਵਿੱਚ ਸ਼ਟਰ ਜਿਹੜਾ ਉਹ ਕੰਜਸਟਡ ਏਰੀਆ ਹੋ ਕਰਕੇ ਉਹ ਸ਼ਟਰ ਨਹੀਂ ਸਾਡੇ ਕੋਲ ਟੁੱਟਿਆ। ਇਸ ਕਰਕੇ ਸਾਡੀ ਜਿਹੜੀ ਹੈ ਸੈਕਿੰਡ ਫਲੋਰ 'ਤੇ ਐਂਟਰੀ ਹਜੇ ਬਾਕੀ ਹੈ। ਫਸਟ ਫਲੋਰ, ਗਰਾਊਂਡ ਫਲੋਰ ਤੇ ਫਸਟ ਫਲੋਰ ਦੇ ਵਿੱਚ ਅਸੀਂ ਐਂਟਰੀ ਕਰ ਲਈ ਹੈ, ਸ- ਅੱਗ ਦੀ ਕੰਟਰੋਲ ਹੈ, ਪਰ ਉੱਪਰਲੇ ਫਲੋਰਾਂ 'ਚ ਹਜੇ ਜਾਣਾ ਬਾਕੀ ਹੈ ਜੀ।
ਹਾਂ, ਲਗਾਤਾਰ ਗੱਡੀਆਂ ਆ ਰਹੀਆਂ ਜਾ ਰਹੀਆਂ, ਐਸਟੀਮੇਟ ਕਿੰਨੀਆਂ ਕੁ ਗੱਡੀਆਂ ਇਸ ਟਾਈਮ ਤੱਕ ਲੱਗ ਚੁੱਕੀਆਂ?
ਸਰ, ਗੱਡੀਆਂ ਤੇ ਬਹੁਤ ਸਾਰਾ ਆਈ ਜਾਂਦੀਆਂ ਨੇ ਜੀ, ਗੱਡੀਆਂ ਉਹ ਭਰ ਕੇ ਆਈ ਜਾਣ ਡੀਆਂ ਨੇ, ਜਾਈ ਜਾਣ ਡੀਆਂ ਨੇ, ਤੇ ਉਹਦੇ ਨਾਲ ਸਾਡਾ ਜਿਹੜਾ ਵਰਕਿੰਗ ਜਿਹੜਾ ਚੱਲ ਰਿਹਾ ਉਸ ਨੂੰ ਕਿਹਾ ਜਾ ਸਕਦਾ ਕਿੰਨੀਆਂ ਗੱਡੀਆਂ। ਇਸ ਦੇ ਨਾਲ ਹੀ ਦੌਰਾਨ ਇੱਕ ਬੱਸ ਸਟੈਂਡ ਦੇ ਲੱਗੇ ਫਾਇਰ ਕਾਲ ਲੱਗੀ ਹੈ, ਅਸੀਂ ਗੱਡੀਆਂ ਉੱਧਰ ਟਰਨ ਆਊਟ ਕਰਨੀਆਂ।
ਸਰ, ਇਹ ਵੀ ਪਤਾ ਲੱਗ ਇਹ ਪਤਾ ਲੱਗਾ ਫਗਵਾੜੇ ਤੋਂ ਵੀ ਗੱਡੀਆਂ ਬੁਲਾਈਆਂ ਗਈਆਂ?
ਮੈਂ ਹੁਣ ਥੋੜ੍ਹਾ ਜਿਹਾ ਨਾ ਸਰ, ਸਾਨੂੰ ਮ- ਲੋੜ ਪਈ ਸੀ, ਅਸੀਂ ਬੁਲਾਈ ਫਗਵਾੜੇ ਵਾਲੀ ਗੱਡੀ। ਕੁਛ ਨਹੀਂ ਕਹਿ ਸਕਦੇ ਸਮੇਂ ਬਾਰੇ। ਜਿੰਨੇ ਨਹੀਂ ਜੀ, ਨੁ- ਨੁਕਸਾਨ ਦਾ ਜਾਇਜ਼ਾ ਬਾਅਦ ਚ ਲਿਆ ਜਾਏਗਾ, ਪਹਿਲਾਂ ਫਿਲਹਾਲ ਸਾਡਾ ਕੰਟਰੋਲ ਕਰਨ ਦਾ ਮਤਲਬ ਹੈ।